ਸੀ ਗੱਲ ਜੀ ਸਾਰਿਆਂ ਨੂੰ ਆਹ ਵੇਖ ਲੋ ਚਾਹ ਪੀਉਣੀ ਤੇ ਉਹ ਚੁੱਕ ਕੇ ਗਲਾਸੀਆਂ ਲੈ ਗਈ ਆ ਤੇ ਹੁਣ ਚਾਹ ਚੂਤ ਨਹੀਂ ਲਿਆਉਣੀ ਇਹਨੇ ਮੈਨੂੰ ਪਤਾ ਇਹ ਚੂਪਾ ਟੰਡੇ ਆਇਆ ਸਾਰੇ ਜਣੇ ਇੱਥੇ ਬਹਿ ਕੇ ਪੀਤੀ ਆਪ ਬੱਡੇ ਚੋੜੇ ਜੀ ਲਗਾ ਰਹੇ ਨਾ ਕਿਸੇ ਨੂੰ ਕੀ ਪਤਾ ਕਿੱਥੇ ਬੈਠਾ ਕਿੱਥੇ ਨਹੀਂ ਮੈਂ ਮੈਚ ਵੇਖਣੇ ਬਹਿ ਕੇ ਗੱਲਾਂ ਟਿੱਦੀ ਗੱਲ ਹੁਣ ਆਂਡੇ ਪਾ ਕੇ ਸੁਚੇ ਨਾ ਜਾਂਦੀ ਤੇ ਆਦੀ ਵੀ ਆਪ ਹੀ ਘੱਟ ਲਾ ਨਹੀਂ ਜਾਂ ਤੇ ਇਹਦੀ ਬੋਤਲ ਲੈ ਆ ਕਰ ਉੱਚ ਪਾ ਕੇ ਤੈਨੂੰ ਫੜਾਤਾ ਚੁੰਗਦਾ ਰਿਆ ਨਾਲੇ ਫੋਨ ਵੇਂਦਾ ਰਿਆ ਨਾਲੇ ਫੋਨ ਵੇਂਦਾ ਰਿਆ ਨਾਲੇ ਫੋਨ ਵੇਂਦਾ ਰਿਆ ਤਾਂ ਨਾਲ ਫੋਨ ਫੜ ਰਿਆ ਕੋਈ ਕੰਮ ਹੋਣਾ ਵਾ ਚਲ ਆ ਜਾ ਪਾਰ ਇੱਕ ਕਮੈਂਟ ਆਇਆ ਸੀ ਸੁਖ ਸਾਬੀ ਨੂੰ ਕਹਿ ਘੱਟ ਬੋਲਿਆ ਕਰ ਮੈਂ ਹੁਣ ਫੇਰ ਆਵਾਜ਼ ਥੋੜੀ ਜੀ ਵੋਲਿਊਮ ਦਾ ਸਪੀਕਰ ਦਾ ਸੋਚ ਘਟਾਇਆ ਵਾ ਅੱਛਾ ਹੋਰ ਗਾੜੀ ਬੋਲ ਉੱਚੀ-ਉੱਚੀ ਬੋਲ ਨਾ ਮੈਂ ਜ਼ਿਆਦਾ ਉਧਰ ਪਾ ਬੀ ਹੋਣੀ ਪਾਉਂਦੇ ਸਰ ਕੀਤਾ ਨਹੀਂ ਕਿ ਕਮੈਂਟ ਵਾਲੇ ਦਾ ਕਰ ਮੈਨੂੰ ਇਦਾਂ ਲੱਗਿਆ ਜਿੱਦਾਂ ਸਬਜੀ ਜੀ ਕਿਹਨੇ ਸਬਜੀ ਕੱਟਣਾਂ ਹਾਂ ਭਾਬੀ ਦੀ ਡਿਊਟੀ ਆ ਪਹਿਲੀ ਵਾਰੀ ਵੇਖਿਆ ਫਲੀਆਂ ਨੂੰ ਫਲੀਆਂ ਕੱਟਣ ਰਹੀਆਂ ਫਲੀਆਂ ਮਾਨਪ੍ਰੀਤ ਦੀਦੀ ਉਹ ਵੰਡੇ ਗਈ ਅੱਜ ਹੜੇ ਡਾਕਟਰ ਸਾਹਿਬ ਵੱਡੇ ਗਏ ਹੂੰ ਇਹ ਕਰਕੇ ਥੋੜਾ ਜਿਹਾ ਇੱਕ ਸੋਨ ਸਾਡ ਮੈਨੂੰ ਲੱਗਦਾ ਭਾਬੀ ਵੀ ਚੱਲੀ ਹੈ ਵੰਡੇ ਚ ਜਿੱਪੀ ਜਿੱਪੀ ਚੱਲੀ ਹੈ ਇਹ ਆਹ ਮੋਟ ਚੱਗਲ ਹੂੰ ਸਟੈਪ ਬਣਾਇਆ ਮੈਂ ਕਿਤੇ ਹੋਣੀ ਖਾਣਾ ਨਹੀਂ ਆ ਜੀ ਤੁਹਾਨੂੰ ਜੰਦੀ ਵੰਡੇ ਨਾ ਹਾਂ ਲਓ ਜੀ ਮੁੰਡਾ ਰਾਈਡਰ ਆ ਗਿਆ ਵਾ ਇਧਰ ਰਾਈਡਰ ਇਹ ਹੁਣ ਕਰੂਗਾ ਯਾਤਰਾ ਪੂਰੇ ਭਾਰਤ ਦੀ ਹੂੰ ਭਾਰਤ ਜੋੜ ਅੰਦੋਲਨ ਦੇਖੋ ਕਿ ਚੜਿਆ ਜਾਣੀਆ ਇਹ ਦੇਖੋ ਚੜਦਾ ਸਿੱਖੂਗਾ ਮੋਟੇ ਸਾਲ ਨਹੀਂ ਮੋਟੇ ਸਾਲ ਤੇ ਨਹੀਂ ਚੜੇ ਜਾਂਦਾ ਰਾਈਡਰ ਕੱਪੜਿਆ ਨਹੀਂ ਦੇਖਦਾ ਤੇ ਬੱਦਲ ਫੇਰ ਹੋ ਗਿਆ ਵਾ ਠੰਡ ਵੀ ਲੱਗ ਗਈ ਤੇ ਮੈਂ ਕੱਲ ਹੀ ਕਹਿੰਦੀ ਮੋਟੇ ਸੂਟ ਰੱਖ ਦੀਏ ਮੌਸਮ ਬੇਤਕਲੀ ਆ ਰਹੀ ਹੈ ਹੂੰ ਤੇ ਭਾਜੜਾ ਪਾ ਰਹੀ ਹੈ ਜਿਹੜਾ ਬਚ ਕੇ ਮੌਸਮ ਤੋਂ ਜਿਹੜਾ ਬਚ ਗਿਆ ਮੌਸਮ ਤੋਂ ਬੱਜ ਗਿਆ ਤੇ ਜਿਹੜਾ ਫਸ ਗਿਆ ਜਿਹੜਾ ਟੰਗਿਆ ਗਿਆ ਟੰਗਿਆ ਇਹਦੇ ਮਸੂਹ ਏਦਾਂ ਹੋਣਾ ਵੀ ਗਰਮੀ ਆ ਤੇ ਲੱਗਣੀ ਠੰਡ ਆ ਸਹੀ ਗੱਲ ਠੰਡ ਲੱਗਦੀ ਇਹ ਕੋਣੀ ਜਾਂਦੀ ਹਾਂ ਮੁੜ ਕੇ ਨਾਸਾਂ ਏਦਾਂ ਬੰਦ ਹੋ ਜਾਣੀਆਂ ਜਿੱਦਾਂ ਸ਼ਹਿਰ ਵਾਲੇ ਮੇਰਾ ਤਿੰਨ ਕਾਲ ਮੈਂ ਸ਼ਹਿਰ ਵਾਲੇ ਗਟਰ ਚ ਸ਼ਹਿਰ ਵਾਲੇ ਗਟਰ ਚ ਘਾਰਾ ਨਹੀਂ ਭਜਾਂਦਾ ਸਹੀ ਗੱਲ ਰਾਤੀ ਮੇ ਨਾਲ ਏਦਾਂ ਆ ਸਾਰੀ ਰਾਤ ਨਾ ਸਾਹ ਆਵੇ ਨਾ ਨੀਂਦ ਆਵੇ ਹਾਂਜੀ ਪੰਦ ਸਾਰੇ ਨੱਕ ਨੁਕਦੇ ਸਿਸਟਮ ਕੰਮ ਖਰਾਬ ਸਾਤੀ ਸਾਰੀ ਰਾਤ ਨਹੀਂ ਸੋਤਾ ਤਾਂ ਹੀ ਸਿਰੇ ਬੁਖਾਰ ਹੋ ਗਿਆ ਨਾ ਸਾਹ ਵੇ ਨਾ ਨੀਂਦ ਆਵੇ ਨਾ ਸਾਹ ਆਵੇ ਤੇ ਸੌਂ ਸੌਵੇਂ ਤੇ ਮੂੰਹ ਖੋਲ ਕੇ ਸੌਣਾ ਤੇ ਮੂੰਹ ਸੁੱਕ ਜਾਣਾ ਕੋਈ ਘੱਲ ਲੱਗੀ ਥੀ ਉਹ ਨਹੀਂ ਬੈਠ ਨਹੀਂ ਕਰ ਸਕਦੇ ਗੱਲ ਇਹ ਗੱਲ ਕੰਮ ਖਰਾਬ ਹੋ ਜਾਂਦਾ ਨਾ ਹਮ ਕੰਟਰੋਵਰਸੀ ਜੀ ਹੋ ਜਾਂਦੀ ਆ ਆਪ ਕੰਟਰੋਵਰਸੀ ਚੰਗੀ ਨਹੀਂ ਨਹੀਂ ਚਾਹੁੰਦੇ ਨਹੀਂ ਭਰਾਵਾ ਆਪਾਂ ਭੈਣ ਨੂੰ ਕੰਟਰੋਵਰਸੀ ਕਾਉਂ ਕੰਟਰੋਵਰਸੀ ਵੀ ਚੰਗੀ ਹੁੰਦੀ ਆ ਹੈ ਤੁਸੀਂ ਕਰ ਲਿਆ ਕੀ ਕਰ ਦਿੰਦੇ ਜਿਹੜਾ ਉਹ ਰੋਸਟ ਰੋਸਟ ਨਾ ਕਰ ਲਾ ਪੀ ਆਪਾਂ ਨਾਸ ਦੀ ਮਲਚੀ ਕਰਾਣਾ ਦੀ ਹੋਈ ਸੀ ਜਦਾਂ ਰੋਸਟ ਚੀਜ਼ ਨਹੀਂ ਗਲਤ ਰੋਸਟ ਵੀ ਇੱਕ ਕੰਟਰੋਵਰਸੀ ਆ ਹਾਂ ਜੇ ਤੇ ਵਾਕਿਆ ਹੀ ਕਿਸੇ ਨਾ ਗੱਲ ਹੈਗੀ ਆ ਆਪਣਾ ਤੇ ਇਹ ਮੰਨਣਾ ਪਈਦਾ ਮੇਰੀ ਨਹੀਂ ਹੈਗੀ ਨਹੀਂ ਮੈਂ ਗੱਲ ਕਰਦਾ ਵਾਂ ਵਾਕਿਆ ਹੀ ਕਿਸੇ ਨਾ ਕੋ ਹੈ ਰੰਜਿਸ਼ ਜੇ ਤੇ ਅਗਲਾ ਵੀਡੀਓ ਪਾਉਂਦਾ ਠੀਕ ਹੈ ਨਹੀਂ ਪਾਉਂਦਾ ਚਾਹ ਵੀ ਨਾ ਅੰਜਸਾ ਬਰਦਾ ਕਰ ਲੋ ਮਰਦਾ ਨਹੀਂ ਸਹੀ ਗੱਲ ਜਿੰਦਾ ਫੋਨ ਕਰਕੇ ਮੈਨੂੰ ਵੀਡੀਓ ਚ ਕਾ ਦੇ ਤੂੰ ਵੀਡੀਓ ਵਾਲੀ ਰੰਜਿਸ਼ ਦਾ ਤੇ ਮਤਲਬ ਹੀ ਨਹੀਂ ਗਾ ਤਾ ਸੋਚ ਨਹੀਂ ਕੇ ਦਿਖਾ ਦੇ ਰੰਜਿਸ਼ ਨਾ ਕਮੈਂਟ ਕਰਕੇ ਰੰਜਿਸ਼ ਕੱਢੋ ਗਾਲਾਂ ਨਏ ਵੀਡੀਓ ਕਾ ਦੇ ਇਹ ਕੋ ਮਰਦਾਣੀ ਕੱਢ ਲਿੰਦੇ ਆ ਇਹ ਨਹੀਂ ਗੱਲ ਹੈਗੀ ਨਹੀਂ ਗੱਲ ਸਹੀ ਨਹੀਂ ਸੋਸ਼ਲ ਮੀਡੀਆ ਵਾਲੀ ਗੱਲ ਤਾਂ ਗੱਲ ਨਹੀਂ ਬਾਕੀ ਆਪਾਂ ਦੇ ਕਹਿੰਨੇ ਵੀ ਕਰਨੇ ਹੀ ਕਿਉਂ ਕਰਨੀ ਤਾਂ ਮਰਦਾਂ ਨੂੰ ਸੁੱਚੇ ਜੂਨੇ ਹੋਣ ਵਾਂਗੂ ਮਰਦਾਨੀ ਵਰਤੋ ਹਰ ਕੋਈ ਆਪਣੇ ਕਰਮ ਖਾਣੇ ਆ ਕਰਨੀ ਕਿਉਂ ਕਹਿੰਨੇ ਸਹੀ ਗੱਲ ਜਿੱਦਾਂ ਭਾਬੀ ਨੇ ਫਲੀਆਂ ਖਾਣੀਆਂ ਜਿੱਦਾਂ ਨਹੀਂ ਮਨ ਮਿਲਦਾ ਦੂਰ ਹੋ ਜਾ ਬਸ ਜਿੱਦਾਂ ਭਾਬੀ ਡਨ ਕਰ ਦੋ ਗੱਲ ਖਤਮ ਜਿੱਦਾਂ ਭਾਬੀ ਨੇ ਫਲੀਆਂ ਖਾਣੀਆਂ ਹੈ ਭਾਬੀ ਨੇ ਹੁਣ ਫਲੀਆਂ ਖਾਣੀਆਂ ਹੈ ਹਣੀਆਂ ਮੇਰੀ ਪਸੰਦ ਆ ਜੱਜੀ ਹੂੰ ਤੁਹਾਨੂੰ ਵੀ ਬਾਹਰ ਇਹ ਮਿਕਸ ਨਹੀਂ ਮਿਲਦੀਆਂ ਹੁੰਦੀਆਂ ਵੇਖਿਆ ਉਹ ਗਾਜਰਾ ਮੱਕੀ ਦੇ ਵਿੱਚ ਦਾਣੇ ਵਿੱਚ ਮੱਕੀ ਦੇ ਦਾਣੇ ਗਾਜਰਾ ਨਹੀਂ ਮੱਕੀ ਦੇ ਦਾਣੇ ਇਹ ਇਹ ਫਲੀਆਂ ਚੌੜੀਆਂ ਚੌੜੀਆਂ ਮਟਰਾਂ ਨੂੰ ਇਹ ਵੀ ਵਧੀਆ ਲੱਗਦੀਆਂ ਇਹ ਵੀ ਵਧੀਆ ਲੱਗਦੀਆਂ ਗਰਮ ਗਰਮ ਸਮੋਸੇ ਹਮ ਉਹਦੇ ਚੱਲਦੀ ਬੜੀ ਧੂਆ ਉਡਦਾ ਉਹ ਬੜਾ ਗਰਮ ਗਰਮ ਧੂਆ ਹੀ ਸੰਭਣਾ ਮੋਚੇ ਖਾ ਖਾਇਦਾ ਨਾਕਸ ਮੋਚੇ ਗਾਉਂ ਕੇ ਬਾਅਦ ਚ ਤੂੰ ਆਏ ਨੇ ਫਲਾਉਣਾ ਮਾਚੇ ਨੇ ਤੂੰ ਆ ਬੁਲਾਉਣਾ ਮੂੰਹ ਇਹੜਾ ਬਲੂਨ ਵਾਈ ਨੇ ਥਾਲ ਚ ਰੱਖਿਆ ਦਾ ਸਮੋਸਾ ਬਣਾ ਕੇ ਜਿਹੜੀ ਬਾਜ਼ਾਰ ਚੋਂ ਪਾਤੀ ਨਹੀਂ ਮਿਲਦੀ ਆਹੋ ਉਹ ਮੇਲੇ ਚੋਂ ਮੇਲੇ ਚੋਂ ਮਿਲਦੀ ਹੁੰਦੀ ਕਿੱਥੇ ਸਾਗੇ ਬਾਪੇ ਦੇ ਵਿਆਹ ਤੇ ਉਹ ਤੇਰੇ ਤੇ ਲਾਤੀ ਗੱਲ ਉਹੋ ਹੀ ਮੈਂ ਗੱਲ ਕਹਿਣ ਡਿਆ ਬਾਪੇ ਦੇ ਵਿਆਹ ਤੇ ਕਿੱਥੇ ਪਾਤੀ ਮਿਲਦੀ ਹੈ ਬਾਬੇ ਨਾਨਕ ਦੇ ਵਿਆਹ ਦੇ ਬਟਾਲੇ ਮਿੱਠੇ ਜਿਹੜੀਆਂ ਉਹਨਾਂ ਨੂੰ ਪਾਥੀਆਂ ਕਹਿੰਦੇ ਆ ਅਣੀ ਮਿੱਠੇ ਵੱਡੀ ਜੀਆਂ ਦੇ ਚਿੱਟੀ ਜੀਆਂ ਅੱਛਾ ਸਮਝੀ ਦੇ ਆਲ ਦਲ ਮਤੂ ਮੱਖੀਆਂ ਕੋਈ ਹੋਰ ਹੀ ਕਹਿੰਦੇ ਮਿੱਠੇ ਤਾਂ ਕੀ ਨਾਮ ਹੀ ਦੇ ਉਹਦਾ ਉਦਾਂ ਆਪਾਂ ਦੇ ਪਾਥੀ ਕਹਿੰਦੇ ਹੋਰ ਨਹੀਂ ਕੋਈ ਹੋਰ ਵੀ ਹੈਗਾ ਕੋਈ ਹੋ ਸਕਦਾ ਸ਼ਾਇਦ ਉਧਰ ਉਹਦੇ ਨੇ ਲਿਆਂਦਾ ਹੁਣ ਫੋਨ ਕੇ ਇਹ ਕਿਹਦੇ ਵਾਲਾ ਵਾ ਟੁੱਟ ਗਿਆ ਵਾ ਕੋਈ ਨਿਕਾ ਜਾ ਹੁਣ ਹੁਣ ਛੁੱਟਿਆ ਵਾ ਹੁਣ ਡਿੱਗ ਗਿਆ ਕਿਹੜਾ ਵਾ ਕਿਦੇ ਵਾਲਾ ਵਾ ਮੈਨੂੰ ਵਾਲਾ ਜੂੰਕਾ ਕਰਕੇ ਆ ਇਧਰ ਆ ਬਣਾ ਤੀ ਨੇ ਵਧਾਈ ਰੁਕ ਜਾ ਮੈਨੂੰ ਮੜਾ ਜੇ ਇੱਥੇ ਕਿ ਜੇ ਰੱਖੀ ਆ ਵੇ ਲੋ ਬਣਾ ਤੀ ਵਧਾਈ ਇਹ ਤਾਂ ਹੁਣ ਬਣਾਇਆ ਇਹਨੇ ਪਹਿਲਾਂ ਹੀ ਤੋੜਿਆ ਪਹਿਲਾਂ ਆ ਜੇ ਪਹਿਲਾਂ ਬਣਾ ਆ ਜੇ ਮੇਰੀ ਗੱਲ ਸੁਣਿਆ 25000 ਰੁਪਏ ਦੇ ਕੇ ਨਾ ਅਰਜੀਨਲ ਪਸਟੋਰ ਤੇ ਹੁਣ ਫੁੱਲ ਫਰੇਮ ਤੇ ਅੰਦਰ ਅੰਦਰ ਸਾਰਾ ਚੇਂਜ ਕਰਾਇਆ ਓਏ ਪੂਰਾ ਦਿਨ ਕਰ ਦੇਣਾ ਅੱਛਾ ਫੇਰ ਛੁੱਟ ਲੈ ਹੁਣ ਫੇ 25000 ਹੁਣ ਲੋੜਾ ਹੀ ਨਹੀਂ ਓਏ ਕਦੋਂ ਹੁਣ ਉਹਥੇ ਡਿੱਗਾ ਵਾ ਐਵੇਂ ਮਾਰ ਦਿਆ ਹੋ ਗਿਆ ਜੀਨਾ ਤੋੜਿਆ ਬੜਾ ਚੇਰ ਦਾ ਟੁੱਟਾ ਵਾ ਓਕੇ ਮੈਂ ਕਰੇ ਹੁਣੇ ਵਧਾਈ ਬਣੀ ਹੁਣੇ ਟੁੱਟਾ ਹੁੰਦਾ ਤੇ ਦਾ ਮੂੰਹ ਤੇ ਫੇਸ ਬਦਲੇ ਹੋਣਾ ਵਧਾਈ ਤੇ ਬੜੇ ਚੇਰ ਦੀ ਬਣ ਗਈ ਅੱਛਾ ਵਧਾਈ ਦੇ ਵਧਾਈ ਦੇ ਇੰਦਾ ਕਹਿਣਾ ਜਿੱਦਾਂ ਹੁਣੇ ਲਾਂਚ ਕੀਤਾ ਇਹਦਾ ਨਹੀਂ ਨਹੀਂ ਉਦੋਂ ਪਤਾ ਕੀ ਉਦੋਂ ਤੇ ਬੜਾ ਇਹਨੂੰ 2-4 ਦਿਨਾਂ ਸ਼ੌਂਗ ਜਿਹਾ ਚੜਾ ਕਵਰ ਲਾ ਕੇ ਚਲੋਂਦਾ ਤੇ ਉਹਦੇ ਕਵਰ ਪੂਣੇ ਲੱਗਾ ਕਿਤੇ ਤੇ ਖੜਾਕ ਕਰਦਾ ਥੱਲੇ ਡਿੱਗਾ ਗਿਆ ਅੱਛਾ ਆ ਬੱਦਰ ਦੀ ਕੀ ਹਾਂ ਤਾਂ ਵੀ ਇਹ ਕੋਈ ਯਾਦ ਆਉਂਦਾ ਪੈਲੀ ਵਗੀ ਹੁੰਦੀ ਏ ਆਉਂਦਾ ਕੋਈ ਦੱਸੋ ਮੈਨੂੰ ਯਾਦ ਆਇਆ ਜਦੋਂ ਇੱਕ ਵਾਰੀ ਮੈਂ ਵੀਡੀਓ ਬਣਾਉਣ ਲਈ ਹੁੰਦੀ ਇਹ ਤਾਂ ਬੱਤੀ ਲਿਖਣ ਲਈ ਤੇ ਉੱਥੇ ਮੈਂ ਤੁਹਾਨੂੰ ਫੋਨ ਕੀਤਾ 10 ਮਿੰਟ ਟਿਕਿਆ ਕਿ ਨਹੀਂ ਆਏ ਨਾ ਫਿਰ ਮੈਂ ਮਰਜੀ ਆਪੇ ਆ ਗਈ ਫਿਰ ਮੈਂ ਦੇਖਿਆ ਸੁੱਕ ਗਈ ਲਾ ਵੀ ਉੱਥੇ ਬੜੀ ਬੱਤੀ ਪਈ ਉਹ ਚੇਤਾ ਜਦੋਂ ਤੁਹਾਡੇ ਮਿਸਟਰ ਉਹ ਗੱਲ ਕਰਨ ਇਹ ਸੱਪਦਾ ਕੀ ਇਹ ਦੇਖ ਕੇ ਮੈਨੂੰ ਕੀ ਯਾਦ ਆ ਸਹੀ ਸਹੀ ਕਿਆ ਲੀਨੀ ਯਾਦ ਆਉਂਦੀ ਮੈਨੂੰ ਵੀ ਸਿਰ ਵੀ ਕਮਾਈ ਮੜਾ ਜੈ ਸੇਲੀ ਨਹੀਂ ਯਾਦ ਆਉਂਦੀ ਹੁਣ ਮੈਨੂੰ ਇਹ ਵੇਖ ਮੈਨੂੰ ਯਾਦ ਆਇਆ ਜਦੋਂ ਪਹਿਲਾਂ ਲੇ ਨਹੀਂ ਲਾਉਂਦੇ ਨੇ ਮੋਟਾ ਲੇ ਲਾਉਂਦੇ ਨੇ ਇਹਨਾਂ ਨੂੰ ਵੇਖਦਾ ਨਹੀਂ ਪਤਾ ਆਪਦੀ ਲਈ ਲੇ ਲਈ ਹਾਂ ਜੋ ਤੋਂ ਪਹਿਲਾਂ ਕਿਨੇ ਕਿਤਾ ਪਾੜ ਜਣਾ ਲੈ ਪਾੜ ਜਣਾ ਸਹੀ ਗੱਲ ਫੇਰ ਉਹਦੀ ਪਾ ਕੇ ਰਾਈ ਦਿੰਦੀ ਫੇਰ ਉਹਦੀ ਫੇਰ ਨਹੀਂ ਮਤਲਬ ਮਿਲ ਗੋਹਾ ਤੇ ਮਿੱਟੀ ਲਾ ਕੇ ਉਹ ਮੈਨੂੰ ਵੇਖ ਕੇ ਯਾਦ ਆਉਂਦਾ ਸੋਨੂ ਵੀਰ ਕਿਹਦੇ ਨਾਲ ਹੁਣ ਕਾਦੀਆਂ ਜਾਣਾ ਨਾ ਤੋ ਉਥੇਕ ਰਾਹ ਦੇ ਵਿੱਚ ਗੁੱਜਰਾਂ ਦੀ ਬਸਤੀ ਆ ਉਥੋਂ ਵਲੌਗ ਬਣਾ ਕੇ ਲਿਆਉਣਾ ਉਹਨਾਂ ਨੇ ਅੰਦਰ ਮੀਨਾ ਕਾਰੀ ਕਿਤੇ ਕੀਤੀ ਕੰਧਾਂ ਤੇ ਮੈਂ ਕਿਹਾ ਬਹੁਤ ਹੀ ਜਿਆਦੀ ਵਧੀਆ ਉਥੇ ਉਹ ਉਹ ਗਰਮੀਤ ਭਾਬੀ ਉਹਨਾਂ ਦੀ ਵੀਡੀਓ ਬਣਾਉਣ ਗਏ ਤਾਂ ਆ ਚਾਰਕ ਦੇਣੇ ਉਥੋਂ ਨੰਗੜ ਦੇਣਾ ਉਹਨਾਂ ਦਾ ਵਿਆਹ ਹੀ ਕੋਈ ਟੱਬਰ ਚ ਤੇ ਉਹ ਗਾਰਾ ਨਹੀਂ ਆ ਜਿਹੜਾ ਮੱਜਾਂ ਦੇ ਥੱਲੇ ਹਲ ਤੜਿਆ ਹੁੰਦਾ ਇਹਨਾਂ ਨੇ ਪੈਰਾਂ ਨਾਲ ਉਹ ਇਕੱਠਾ ਕਰ ਕਰਕੇ ਤੋਂ ਕੰਧਾਂ ਤੇ ਮਲਕੇ ਨਾ ਪਹਿਲਾਂ ਫਿਰ ਗੁਆ ਫੇਰਣ ਦੇ ਥੱਲੇ ਲੇਟੜਿਆ ਹੁੰਦਾ ਜਿਹੜਾ ਮੱਜਾਂ ਨੇ ਥੋੜੀ ਫੀਲਿੰਗ ਹਮ ਜੜ ਦੱਸਿਆ ਇੱਟੇ ਆਉਂਦਾ ਵਾ ਹੂੰ ਉਹ ਲੌਂੜੇ ਸੀ ਕੰਧਾਂ ਤੇ ਪਹਿਲਾਂ ਫੇਰ ਬਾਅਦ ਚ ਉੱਤੇ ਪਰੋਲਾ ਫੇਰਾ ਤੇ ਹੁਣ ਉਹਨਾਂ ਦੇ ਵਿਆਹ ਹਾਂ ਤਾਂ ਹੀ ਫੇਰ ਹੁਣ ਵਿਆਹ ਹੀ ਉਹਨਾਂ ਦੇ ਆਹ ਆਉਂਦੇ ਹੋਣੇ ਉਦਾਂ ਸਾਨੂੰ ਕਰਨੀ ਪੈਣੀ ਕਹਾਣੀ ਗੁੱਜਰ ਗੁੱਜਰ ਵਿਆਹ ਬੜੀ ਧੂਮਤਾਂ ਨਾਲ ਕਰਦੇ ਹੀ ਐ ਟੈਂਟ ਟੋਂਟਾ ਲਾਏ ਇਹਨਾਂ ਨੇ ਬਾਹਰ ਅੜੀ ਨੇ ਮੱਛਾਂ ਵਾਲੇ ਅਗਲੇ ਦਿਨ ਖਾਂਡੇ ਬੈਠੇ ਪੱਦਰ ਹੀ ਅੜੜੇ ਹੱਡ ਉਹ ਮਾੜੇ ਲਿਸ਼ੇ ਥੋੜੀ ਹੈ ਕੋਈ ਬੈਠਾ ਬੈ ਕੇ ਗੁੱਜਰਾਂ ਬਿਲਕੁਲ ਲੱਖੜੀ ਮੱਝ ਵਾਹੇ ਇੱਕ ਲੱਖ ਦੀ ਤੇ ਕਿੰਨੀਆਂ ਹੁੰਦੀਆਂ ਹਾਂ ਅੱਧੇ ਕਿੱਦ ਅਮਰੀਕਾ ਚ ਲੱਗੇ ਸਹੀ ਗੱਲ ਅਮਰੀਕਾ ਵਾਲਿਆਂ ਚ ਆ ਜਾਣ ਹੂੰ ਅਮਰੀਕਾ ਵਾਲੇ ਇੱਥੇ ਆਣੇ ਹੱਦਿਆਂ ਅਮਰੀਕਾ ਚਲ ਜਾਣੇ ਸਹੀ ਗੱਲ ਤੇ ਹੁਣ ਆਪਾਂ ਚਲੀਏ ਘਰ ਨੂੰ ਕਿ ਹਲੇ ਸੁੱਖ ਨੂੰ ਆ ਗਿਆ ਵਾ ਫੋਨ ਹੁਣ ਵੀਡੀਓ ਗਈ ਆ ਭਾਣ ਪਰਿੰਦੇ ਆਪੋ ਆਪਣੇ ਆਲਣੇ ਚ ਜਾਣਾ ਕਰਤਾ ਸ਼ੁਰੂ ਤੇ ਪਰਿੰਦੇ ਆ ਮੀਂਹ ਕਰਤਾ ਟੀਮ ਵਾਲਿਆਂ ਵੀ ਕਰਤਾ ਟੀਮ ਅੱਧੀ ਕਿ ਚਲ ਗਈ ਹੈ ਹਾਂ ਅੱਧੀ ਕਿ ਟੀਮ ਜਲ ਗਈ ਤੇ ਅੱਧੀ ਰਹਿ ਗਈ ਆਪਣੀ ਰਹਿ ਗਈ ਹੈ ਆੰਦਾ ਪ੍ਰਿੰਦੇਆਂ ਨੇ ਸ਼ੁਰੂ ਕਰਤਾ ਆਪਣੇ ਘਰਾਂ 'ਚ ਜਾਣਾ ਚਲ ਜੀਏ ਆਪਾਂ ਵੀ ਮੈਂ ਪ੍ਰਿੰਦੇਆਂ ਦੇ ਨਾਲਾ ਟੀਮ ਵਾਲਿਆਂ ਨੇ ਕਰਤਾ ਟੀਮ ਅੱਧੀ ਚਲ ਗਈ ਹੈ ਆਪਾਂ ਚੱਲੀਏ ਬਸ ਹਮਮ ਬਾਕੀ ਠੰਡ ਤੋਂ ਬਚੋ ਲਈ ਠੰਡ ਤੋਂ ਬਚੋ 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 ਨਾਲੇ ਸੰਗ ਦਾ ਮੇਲਾ ਆਉਂਦਿਆ ਉਹ ਨਾਲੇ ਸੰਗ ਦਾ ਮੇਲਾ ਆਉਂਦਿਆ ਦੋ ਤਰੀਕ ਨੂੰ ਇਨਵਾਈਟ ਕੀ ਸਾਰੇ ਨੂੰ ਸਾਰੇ ਨਵੇਂ ਮੇਲਾ ਹਰਚੋਵਾਲ ਦੀ ਧਰਤੀ ਦੇ ਫੁੱਲ ਇਨਵੀਟੇਸ਼ਨ ਜੇ ਸਾਰੇ ਆਓ ਇੱਕ ਦੋ ਨੂੰ ਰੰਗ ਬਰੰਗੇ ਲੰਗਰ ਖਾਓ ਜੇ ਤੁਹਾਨੂੰ ਇੱਕ ਨੂੰ ਵੀ ਖਾਦੋ ਇੱਕ ਨੂੰ ਵੀ ਖਾਦੋ ਇੱਕ ਤੋਂ ਲੈ ਕੇ ਤੇ ਤਿੰਨ ਤਰੀਕ ਤੱਕ ਜਿਹੜਾ ਵਾ ਡੇਰੇ ਬਾਬੇ ਨਾਨਕ ਸਾਹਿਬ ਤੱਕ ਪਹੁੰਚਦਾ ਕਿ ਤਿੰਨ ਤਿੰਨ ਨੂੰ ਛੋਟੇ ਘੁੰਮਣੀ ਹੁੰਦਾ ਵਾ ਚਾਰ ਨੂੰ ਪਹੁੰਚ ਚਾਰ ਨੂੰ ਚਾਰ ਨੂੰ ਪਹੁੰਚ ਜਾਂਦਾ ਵਾ ਡੇਰੇ ਬਾਬੇ ਨਾਨਕ ਫੁੱਲ ਮੇਲਾ ਫਿਰ ਚੱਲਦਾ ਉੱਥੇ ਚਾਰ ਪੰਜ ਛੇ ਤੱਕ ਉੱਡਣ ਉੱਥੇ ਪੰਜ ਛੇ ਸੰਗ ਇਕੱਠੇ ਹੁੰਦੇ ਆ ਡੇਰੇ ਬੱਬੇ ਨਾਲੀ ਕਿ ਕੋਈ ਇਦਾਂ ਹੀ ਨਹੀਂ ਜਾਂਦੇ ਉੱਪਰ ਲੈ ਬੰਨਣਾ ਪਰ ਜਿਹੜਾ ਵੱਡਾ ਸੰਗਿਆ ਹੋਏ ਹੁੰਦਾ ਵਾ ਇੱਕ ਵੱਡਾ ਇਹ ਆ ਇੱਕ ਸਾਡੇ ਉਧਰੋਂ ਦੀ ਲੰਗਦਾ ਵਾ ਉਹ ਐਡਾ ਵੱਡਾ ਹੁੰਦਾ ਵੱਡਿਆ ਹੋ ਇਦਾਂ ਹੀ ਆ ਮੇਨ ਵਾ ਜਿਆ ਪਾਰ ਹੋ ਜਾਂਦਾ ਜਿਹੜਾ ਇਹ ਮੈਨੋਂ ਲੱਗਦਾ ਮੇਨ ਇਹ ਮੇਨ ਆ ਇਹ ਦੋਵੇਂ ਹੀ ਅੱਧੇ ਉਧਰ ਨੂੰ ਹੋ ਜਾਂਦੇ ਤੇ ਉਧਰ ਨੂੰ ਮੇਰੇ ਨਾਲ ਇਦਾਂ ਵਾ ਇਹ ਜਿਹੜਾ ਦਰਿਆ ਪਾਰ ਕਰਕੇ ਕਰਦਾ ਹੋਏ ਹੋਈ ਆ ਬਸ ਆ ਦਰਿਆ ਪਾਰ ਤੀ ਇਹ ਕਰਦੇ ਆ ਉਹ ਤਰੀ ਹੋਰ ਸੜ ਰੋਡ ਤੇ ਜਾਂਦੀ ਹੈ ਹਾਂ ਅੱਗੇ ਪਾਸ ਕਰ ਦਿੰਦੇ ਹਾਂ ਤੇ ਰਾਹ ਬਣਦੀ ਆ ਪਾ ਪਾ ਇੱਥੇ ਤੱਕ ਦੁਰ ਕੇ ਹੁੰਦੇ ਨੇ ਇਹ ਮੂੜਾ ਵਾਲਾ ਮੋੜ ਨਹੀਂ ਆ ਓੜਾ ਔਲਖਾ ਵਾਲਾ ਕੀ ਕਹਿੰਦੇ ਕਿਹੜਾ ਮੋੜ ਸਾਬੀ ਅਰਜੋਈ ਔਲਖਾ ਵਾਲਾ ਮੋੜਾ ਮੂੜਾ ਵਾਲਾ ਅਰਜੋਈ ਵਾਲਾ ਹੁੰਦਾ ਆ ਇਹ ਸਾਰੇ ਆਪਾਂ ਦੋਸਤ ਹਾਂ ਮੈਂ ਵੀ ਆਪਾਂ ਵੀ ਇੱਥੇ ਵੇਖਦੇ ਹਾਂ ਆ ਜੀ ਤੁਹਾਡੇ ਇੱਥੇ ਰਹਿਣਾ ਵਾ ਉਹਨਾਂ ਨੇ ਹੁੰਦੇ ਆਪਣੇ ਕਿਨਾਂ ਨਾਮ ਜਿਹੜਾ ਇਹ ਸੰਗ ਹੋਣਾ ਇਹ ਤਿੰਨ ਨੂੰ ਜਾਗ ਰਹਿਣਾ ਘੁੰਮਣੀ ਤੇ ਜਿਹੜਾ ਉਧਰ ਸਾਡੇ ਉਹ ਸਾਡੇ ਰਹਿਣਾ ਜੋੜੇ ਉਹਨਾਂ ਨੇ ਘੁੰਮਣਾ ਤੁਰਨਾ ਜੋੜੇ ਸ਼ਤਰੇ ਹਾਂ ਜੋੜਾ ਸ਼ਤਰਾਂ ਗੁਰਦਰਾ ਜਿਹੜਾ ਆ ਅੱਛਾ ਉੱਥੇ ਵੀ ਰਹਿੰਦਾ ਉਹਨਾਂ ਨੇ ਘੁੰਮਣਾ ਤੁਰਨਾ ਉਹਨਾਂ ਨੇ ਫਿਰ ਉਧਰ ਜੋੜੇ ਮੈਂ ਤੇਰੇ ਨਾਲ ਪਕੌੜੇ ਖਾਣੇ ਸੰਗ ਤੇ ਕਹੇ ਕੱਲ੍ਹ ਨਹੀਂ ਸੰਗ ਤੇ ਛੋਟੇ ਮਾਤਾ ਦੇ ਕੰਜਣਾ ਨੇ ਪਕੌੜੇ ਖਾਣ ਇਹ ਪਤਾ ਫਤੈ ਨੂੰ ਕੀ ਕਹਿੰਦੀ ਸਾਰੇ ਚੰਗੀ ਜਿਹੀ ਜਿਹਨਾਂ ਛੋਟੇ ਚਾਹ ਪੀਂਦੀ ਡੈਡੀ ਨੇ ਬਿਸਕੁਟ ਖਾਣੇ ਹੁੰਦੇ ਨੇ ਚਾਹ ਨਾਲ ਦੋਗਾ ਤੇ ਇਹ ਲੈ ਹੁੰਦਾ ਰੋਜੀ ਫਤੇ ਐ ਰਕਮ ਵੱਡਾ ਲਫਾਫਾ ਖੜਾਗੇ ਬਿਸਕਟ ਇਕੱਠੇ ਕਰਾਂਗੇ ਮਾਂ ਪੁੱਤ ਆ ਆ ਵੀ ਹੈਗੀ ਹੈ ਕਿ ਉਹਨੂੰ ਵੀ ਉਦਾਂ ਦਾ ਕੈਂਡੀ ਆਹ ਟ੍ਰੇਨਿੰਗ ਨੇ ਐਂਡੀ ਫੁੱਲ ਕੇ ਮਾਂ ਪੁੱਤ ਬਿਸਕਟ ਇਕੱਠੇ ਕਰਾਂਗੇ ਵਾਹ ਐਸਾ ਹੀ ਗੱਲ ਨਾ ਮਮਾ ਠੀਕ ਹੈ ਨਾ ਮਮਾ ਪਤੋਲੇ ਵੀ ਲੈਣੀ ਸਾਨੂੰ ਮੈਂ ਪਤੋਲੇ ਵੀ ਲੈਣੀ ਫੋਨ ਆਇਆ ਰਾਜ ਉਹ ਗੱਲ ਬਿਸਕਟ ਇਕੱਠੇ ਕਰ ਮੈਂ ਕਰਾ ਦੂੰਗਾ ਸੁਖ ਹੁਣ ਹੁੰਦੇ ਆ ਜਿਹੜਾ ਸਪਿਆ ਹੁੰਦਿਆ ਵੀ ਫੋਨ ਆਉਂਦਿਆ ਹੱਸਦੀ ਹੈਗੀ ਤੁਹਾਨੂੰ ਗੱਲ ਹੋਰ ਹੁਣ ਮੈਨੂੰ ਦੱਸ ਦੇ ਕੇ ਫੇਰ ਵੀ ਰਾਜ ਆਉਂਦਿਆ ਹੀ ਫੋਨ ਦੱਸ ਤੂੰ ਫਤਿਹ ਜੋ ਕਿ ਕਿ ਬੜਾ ਹਤਾ ਆਪਾਂ ਮੈਂ ਫੋਨ ਹੀ ਚੁੱਕਣ ਡਿਆ ਆਉਦਾ ਤੇ ਨਾ ਹੀ ਸੁੱਖ ਚੁੱਕ ਮੇਰੇ ਵਾਲੇ ਫੋਨ ਤੋਂ ਹਟਾ ਕੇ ਉਹਨੇ ਸੋਖ ਵਾਲੇ ਤੇ ਲਾਤਾ ਮੈਂ ਇਹਨੂੰ ਕਿਹਾ ਵੀ ਵੀ ਨਾ ਚੁੱਕੀ ਫਤਿਹ ਨੂੰ ਚਕਾਇਆ ਇਸ ਭਾਣੇ ਵੀ ਫਤਿਹ ਕਾਰਟਨ ਵੇਖਣ ਡਿਆ ਕਿ ਵੇਲੇ ਚੁੱਕ ਲੈਂਦਾ ਬਸ ਕਾਤੋਂ ਨਾ ਤੇ ਚੋਕੇ ਤੇ ਕਹਿੰਦਾ ਹੈਲੋ ਸਾਸਰੀ ਕਾਲ ਉਹ ਕਹਿੰਦੇ ਮੰਮੀ ਮੰਮੀ ਕਿੱਥੇ ਆ ਮੰਮਾ ਗਈ ਕਿਤੇ ਪਾਪਾ ਵੀਡੀਓ ਬਣਾਉਣ ਡਿਆ ਮੰਮਾ ਹੈ ਨਹੀਂ ਆ ਪਾਪਾ ਵੀਡੀਓ ਬਣਾਉਣ ਡਿਆ ਤੇ ਉਹ ਕਹਿੰਦੀ ਤੂੰ ਕਿੱਥੇ ਆ ਏ ਮੈਂ ਬੁਲਟ ਤੇ ਆ ਤੇ ਆਂਦੀ ਪਾਪਾ ਕਿੱਥੇ ਆਪਾਂ ਆਪਾਂ ਬੁਲਟ ਚਲਾਉਣ ਡਿਆ ਵਾ ਏ ਪਾਪਾ ਨਾਲ ਗੱਲ ਕਰਾਈ ਆ ਲੈ ਪਾਪਾ ਕਰ ਲੈ ਗੱਲ ਸੱਚਾ ਸੱਚਾ ਬੰਦਾ ਸੱਚਾ ਬੰਦਾ ਸੱਚ ਦਾ ਬੰਦਾ ਆਹੋ ਸੱਚਾ ਬੰਦਾ ਗੇ ਬੋਲਿਆ ਹਾਂ ਚਲੋ ਆਪਾਂ ਫੁੱਲ ਝੂਟ ਬੁਲਾਇਆ ਉਹਦੇ ਕੋਲ ਪਰ ਉਹ ਗੱਲ ਵੀ ਬੱਚੇ ਮੰਨ ਕੇ ਸੱਚੇ ਹਾਂ ਹਨਾ ਉਹਨੇ ਨਹੀਂ ਝੂਟ ਬੋਲਿਆ ਨਹੀਂ ਵੇ ਲੈਣਾ ਫੇਰ ਕੀ ਆ ਓਏ ਕੋਈ ਬਗਾਨਾ ਤਾਂ ਨਹੀਂ ਕੋਈ ਗੱਲ ਨਹੀਂ ਆਹ ਜਿਹਦਾ ਫਤੇ ਨੇ ਬਾਅਦ ਚ ਕਹਤਾ ਫਿਰ ਸਭੀ ਨੇ ਗੱਲ ਕਰ ਕੀਤੀਗੇ 8ਵੀਂ ਕਰਾਤੀ ਫਤੇ ਨੇ ਚਲੋ ਜੀ ਓਕੇ ਸਾਰਿਆਂ ਨੂੰ ਹੁਣ ਸਾਸਰੀ ਕਾਲ ਸਾਸਰੀ ਕਾਲ ਦੀ ਸਾਰਿਆਂ ਨੂੰ ਚਲਿਏ ਹੁਣ ਘਰ ਨੂੰ ਵਾਂਗ ਤੇ ਲਿਆਇਓ ਮੇਰੇ ਵਾਂਗ ਲਫਾਪੇ ਤੇ ਇਕੱਠੇ ਕਰਾਂਗੇ ਤੇ ਬਿਸਕੁਟ ਸੰਤਰੇ ਚੀਚੀਆਂ ਹੋਰ ਲਲੋ ਇਹਦੇ ਨਾਲ ਪਤਾ ਲੱਜਿੰਦਾ ਸੁੱਖ ਵੀ ਕਿਹੜਾ ਕਿਹੜਾ ਕੀ ਕੀ ਪਦਾਰਥ ਸੁੱਖ ਇਕੱਠਾ ਕਰਦੀ ਆ। ਕੈਮਰੇ ਸਾਹਮਣੇ ਨਹੀਂ ਆ ਚੀਜ਼ਾਂ ਕਹਿੰਦੇ ਪਿੱਛੇ ਉਹਨਾਂ ਨੂੰ ਪਤਾ ਨਹੀਂ ਕੀ ਕੋਈ ਇਕੱਠਾ ਹੁੰਦਾ। ਨਹੀਂ ਸੰਗਤ ਇਕੱਠਾ ਕਰਕੇ ਅਗਲੇ ਦਿਨ ਬਲੌਗ ਬਣਾ ਕੇ ਦੱਸੂਗੀ ਵੀ ਮੈਂ ਸੰਗਤ ਆ ਉਹ ਇਕੱਠਾ ਕਰਕੇ ਦੀ ਆ। ਇਹਨੇ ਪਤਾ ਕੀ ਕਿੰਨਾ ਉਹਦੇ ਇਕੱਠਾ ਕਰ ਆਉਣਾ ਵਾ। ਹਾਂ। ਸ਼ਾਮਾ ਨੂੰ ਅਗਲੇ ਦਿਨ ਪਰ ਹਾਥੀ ਕਿਰਾਏ ਤੇ ਖੜਕੇ ਕਹਿੰਦੇ ਫਿਰ ਉਹ ਫਿਰ ਲੱਭ ਕੇ ਲਿਆਉਣਾ। ਹਾਂ। ਉਸਤਾਜਾ ਤੇ। ਹੂੰ। ਸਹੀ ਗੱਲ। ਚਲੋ ਜੀ ਓਕੇ ਸਾਰਿਆਂ ਨੂੰ ਬਾਏ ਬਾਏ ਟਾ ਟਾ ਸਤਿ ਸ੍ਰੀ ਅਕਾਲ।